ਸਤਿ ਸ਼੍ਰੀ ਅਕਾਲ ਦੋਸਤੋ, ਮੈਂ ਨਵਦੀਪ ਸਿੰਘ Virk, Virk Ayrshire Farm Shergarh ਤੋਂ। ਦੋਸਤੋ, ਜਿੱਦਾਂ ਕਿ ਤੁਹਾਨੂੰ ਸਾਰਿਆਂ ਨੂੰ ਪਤਾ ਹੈ ਕਿ ਆਪਾਂ ਪਸ਼ੂਆਂ ਨੂੰ ਹਰੇ ਪੱਠੇ ਤੇ ਸਾਈਲੇਜ ਕਿੰਨਾ ਜ਼ਰੂਰੀ ਹੁੰਦਾ ਹੈ, ਲੇਕਿਨ ਕਈ ਵਾਰੀ ਹਾਲਾਤ ਇਹੋ ਜਿਹੇ ਬਣ ਜਾਂਦੇ ਨੇ ਕਿ ਕੋਈ ਨਾ ਕੋਈ ਕਿਸੇ ਦੀ ਕੋਈ ਮਜਬੂਰੀ ਹੋ ਜਾਂਦੀ ਹੈ, ਜਾਂ ਹਰਾ ਚਾਰਾ ਬੀਜਿਆ ਨਹੀਂ ਜਾਂਦਾ, ਜਾਂ ਸਾਈਲੇਜ ਖਰੀਦਿਆ ਨਹੀਂ ਜਾਂਦਾ, ਜਾਂ ਕੋਈ ਉੱਦਾਂ ਵਗੈਰਾ ਵਗੈਰਾ। ਤੋ ਦੋਸਤੋ, ਅਗਰ ਮਹੀਨੇ ਡੇਢ ਮਹੀਨੇ ਦੀ ਦਿੱਕਤ ਕਿਸੇ ਵੀ ਫਾਰਮ ਨੂੰ ਲੱਗਦੀ ਹੈ ਤਾਂ ਉਹ ਇਕੱਲੇ ਤੂੜੀ ਦੇ ਉੱਪਰ ਵੀ ਫਾਰਮ ਨੂੰ ਸਟੇਬਲ ਕਰ ਸਕਦਾ ਹੈ। ਬਿਲਕੁਲ ਫਾਰਮ ਸਟੇਬਲ ਹੋ ਜਾਊਗਾ। ਮਹੀਨਾ ਡੇਢ ਮਹੀਨਾ ਕੋਈ ਖਾਸ ਵੱਡੀ ਗੱਲ ਨਹੀਂ। ਇੱਥੋਂ ਤੱਕ ਕਿ ਪੂਰਾ ਪੂਰਾ ਸਾਲ ਵੀ ਆਪਾਂ ਇਕੱਲੀ ਤੂੜੀ ਦੇ ਉੱਪਰ ਜਿਹੜਾ ਹੈ ਚਲਾ ਸਕਦੇ ਹਾਂ, ਫਾਰਮ ਨੂੰ ਮੇਨਟੇਨ ਕਰ ਸਕਦੇ ਹਾਂ। ਹੁਣ ਅਸੀਂ ਘੱਟੋ ਘੱਟ ਡੇਢ ਮਹੀਨਾ ਸਾਡੇ ਫਾਰਮ ਨੂੰ ਸੁੱਕੀ ਤੂੜੀ ਦੇ ਉੱਪਰ ਚਲਾਵਾਂਗੇ। ਇਹਦੇ ਵਾਸਤੇ ਕਰਨਾ ਕੀ ਹੈ ਕਿ ਆਪਾਂ ਹਲਕਾ ਜਿਹਾ ਤੂੜੀ ਨੂੰ ਮੋਇਸਚਰ ਕਰ ਲੈਣਾ ਹੈ। 5 ਤੋਂ ਲੈ ਕੇ 6 ਕਿਲੋ ਆਪਾਂ ਤੂੜੀ ਇੱਕ ਪਸ਼ੂ ਦੀ ਐਵਰੇਜ ਚੱਕਣੀ ਹੈ। ਉਸੇ ਹਿਸਾਬ ਨਾਲ ਇੱਕ ਦਿਨ ਆਪਾਂ ਤੋਲ ਲੈਣੀ ਹੈ ਤੇ ਉਸ ਤੋਂ ਬਾਅਦ ਨਾਲ ਆਪਾਂ ਈਸਟ ਤੇ ਅਗਰ ਮਿਲਕਿੰਗ ਤੇ ਨੇ ਪਸ਼ੂ ਤੇ ਮਿੱਠਾ ਸੋਡਾ, ਅਗਰ ਮਿਲਕਿੰਗ ਤੇ ਨਹੀਂ ਹੈਗੇ ਤਾਂ ਆਪਾਂ ਮਿੱਠਾ ਸੋਡਾ ਨਹੀਂ ਪਾਉਣਾ। ਕਿਲੋ ਕਿਲੋ ਪਰ ਐਨੀਮਲ ਨੂੰ ਡੇਲੀ ਦੀ ਮੱਕੀ ਤੇ ਨਾਲ ਜਿਹੜੀ ਉਹਦੀ ਫੀਡ ਬਣਦੀ ਹੈ, ਜੇ ਹੀਫਰ ਹੈ ਤੇ ਹੀਫਰ ਡਰਾਈ ਵਾਲੀ ਫੀਡ ਪਾ ਦਿਓ, ਮਿਲਕਿੰਗ ਵਾਲੀ ਨੂੰ ਮਿਲਕਿੰਗ ਵਾਲੀ ਫੀਡ ਪਾ ਦਿਓ, ਅਗਰ ਟਰਾਂਜੀਸ਼ਨ ਹੈ ਜਾਂ ਡਰਾਈ ਹੈ ਤਾਂ ਡਰਾਈ ਵਾਲੀ ਫੀਡ ਪਾ ਦਿਓ। ਇੱਦਾਂ ਕਰਨਾ ਬਸ ਤੁਸੀਂ। ਇਹਦੇ ਨਾਲ ਤੁਹਾਡਾ ਈਜ਼ੀਲੀ, ਨਾਲ ਤੁਸੀਂ 100 ਗ੍ਰਾਮ ਮਿਨਰਲ ਪਾਓ, ਈਜ਼ੀਲੀ ਫਾਰਮ ਤੁਹਾਡਾ ਜਿਹੜਾ ਹੈ ਕਵਰ ਹੋ ਜਾਊਗਾ ਮਹੀਨੇ ਡੇਢ ਮਹੀਨੇ ਵਾਸਤੇ। ਡਰਾਈ ਮੈਟਰ ਤੂੜੀ ਦੇ ਵਿੱਚ ਬਹੁਤ ਹੁੰਦਾ ਹੈ, ਐਨਰਜੀ ਤੇ ਪ੍ਰੋਟੀਨ ਆਪਾਂ ਫੀਡ ਤੋਂ ਬੈਲੈਂਸ ਕਰ ਲੈਣਾ। ਸੋ ਕੋਈ ਵੀ ਦਿੱਕਤ ਨਹੀਂ ਆਉਂਦੀ, ਕੋਈ ਵੀ ਪਸ਼ੂ ਤੁਹਾਡਾ ਲਿੱਸਾ ਨਹੀਂ ਹੋਏਗਾ, ਬੀਸੀਸ ਨਹੀਂ ਤੋੜੇਗਾ, ਅਗਰ ਤੁਸੀਂ ਡਰਾਈ ਮੈਟਰ ਪੂਰਾ ਦਿਓਗੇ। ਤੂੜੀ ਤੁਸੀਂ ਪੂਰੀ ਖੁੱਲ੍ਹੀ ਮਾਤਰਾ 'ਚ ਦੇਣੀ ਹੈ, ਜਿੰਨੀ ਪਸ਼ੂ ਰੱਜ ਕੇ ਖਾ ਲੈਣ। ਇਹ ਨਹੀਂ ਕਿ ਬਾਅਦ 'ਚ ਤੁਸੀਂ ਤੂੜੀ ਪਾਉਣ ਤੋਂ ਵੀ ਝਿੱਸੀ ਵੱਟੀ ਜਾਣੀ ਹੈ। ਜਿੰਨੀ ਪਸ਼ੂ ਖਾਣ, ਓਨੀ ਤੁਸੀਂ ਰੱਜ ਕੇ ਤੂੜੀ ਦੇਣੀ ਹੈ। ਅਸੀਂ ਇੱਥੇ ਫੀਡਿੰਗ ਟਾਈਮ ਥੋੜ੍ਹੀ ਮੋਇਸਚਰ ਵਾਲੀ ਕਰ ਲਓ ਉਸ ਨੂੰ। ਰਾਤ ਨੂੰ ਜਦੋਂ ਹੁਣ ਗਰਮੀ ਦਾ ਟਾਈਮ ਹੈ ਤਾਂ ਰਾਤ ਨੂੰ ਤੁਸੀਂ ਸੁੱਕੀ ਤੂੜੀ ਖੁਰਲੀ 'ਚ ਪਾ ਦਿਓ, ਜਿੰਨੀ ਪਸ਼ੂਆਂ ਨੇ ਖਾਣੀ ਆ ਖਾ ਲੈਣਗੇ। ਉਸ ਤੋਂ ਬਾਅਦ ਤੁਸੀਂ ਜਿਹੜੀ ਬਚ ਗਈ ਉਹਨੂੰ ਸਵੇਰੇ ਗਿੱਲੀ ਕਰਕੇ ਥੋੜ੍ਹੀ ਥੋੜ੍ਹੀ ਹਲਕੀ ਜਿਹੀ ਮੋਇਸਚਰ ਕਰਕੇ ਤਾਂ ਤੁਸੀਂ ਉਹਨਾਂ ਨੂੰ ਉਹਦੇ ਉੱਪਰ ਫੀਡ ਜਾਂ ਆਪਣਾ ਦਾਣਾ ਲਾ ਦੇਣਾ। ਇੰਨੀ ਤੂੜੀ ਗਿੱਲੀ ਨਹੀਂ ਕਰਨੀ ਕਿ ਜਮਾਂ ਹੀ ਮੱਝਾਂ ਵਾਂਗੂ ਗਤਾਵਾ ਹੋ ਜੇ, ਲੇਹ ਬਣਨਾ, ਸੁੱਕ ਭਰੂਲੀ ਜਿਹੀ ਰੱਖਿਓ ਤੇ ਫਾਰਮ ਈਜ਼ੀਲੀ ਤੂੜੀ ਤੇ ਜਿਹੜਾ ਬੈਲੈਂਸ ਹੋ ਜਾਊਗਾ। ਅਗਰ ਤੁਸੀਂ ਪਰਮਾਨੈਂਟ ਪੂਰੇ ਸਾਲ ਵਾਸਤੇ ਕਰਨਾ, ਫਿਰ ਤੁਸੀਂ ਇੱਕ ਐਨੀਮਲ ਨੂੰ ਨਾਲ 10 ਕਿਲੋ ਤੁਸੀਂ ਜਿਹੜਾ ਚੁਕੰਦਰ ਦਾ ਸਾਈਲੇਜ ਦੇ ਸਕਦੇ ਹੋ। ਚੁਕੰਦਰ ਦਾ 10 ਕਿਲੋ ਸਾਈਲੇਜ, 5 ਕਿਲੋ ਤੂੜੀ, ਉੱਪਰ ਜਿਹੜੀ ਫਰੈਸ਼ ਗਾਂ ਨੂੰ ਜਿੰਨੀ ਫੀਡ ਬਣਦੀ ਆ ਉਨੀ ਪਾਓ ਤੇ ਦੂਜਿਆਂ ਨੂੰ ਜਿੰਨੀ ਫੀਡ ਪਾਣੀ ਹੈ ਦੁੱਧ ਦੇ ਹਿਸਾਬ ਨਾਲ ਪਾਓ, ਤਾਂ ਤੁਹਾਡਾ ਪੂਰੇ ਟੋਟਲ ਈਅਰ ਵਾਸਤੇ ਜਿਹੜਾ ਸਾਈਲੇਜ ਫਾਰਮ ਬੀਟ ਪਲਪ ਤੇ ਤੂੜੀ ਤੇ ਸਟੇਬਲ ਹੋ ਜਾਊਗਾ। ਅਸੀਂ ਵੀ ਆਉਣ ਵਾਲੇ ਦਿਨਾਂ ਦੇ ਵਿੱਚ ਵਿੱਚ ਅਗਲੇ ਸਾਲ, ਇਸ ਵਾਰ ਸਾਡੇ ਕੋਲ ਸਾਈਲੇਜ ਹੈਗਾ, ਅਗਲੇ ਈਅਰ ਤੋਂ ਅਸੀਂ ਸਾਰਾ ਫਾਰਮ ਆਪਣਾ ਤੂੜੀ ਤੇ ਤੇ ਬੀਟ ਪਲਪ ਦੇ ਉੱਪਰ ਜਿਹੜਾ ਹੈ ਟਰਾਂਸਮਿਸ਼ਨ ਕਰ ਦਾਂਗੇ, ਉਹਦੀ ਖੇਚਲ ਬਹੁਤ ਘੱਟ ਹੁੰਦੀ ਹੈ। ਮੱਕੀ ਦਾ ਅਚਾਰ ਮਹਿੰਗਾ ਪੈਂਦਾ ਹੈ, ਗਰਮੀ ਵਿੱਚ ਇਹਦੀ ਤਸੀਰ ਗਰਮ ਹੁੰਦੀ ਹੈ। ਬੀਟ ਪਲਪ ਜਿਹੜਾ ਠੰਡਾ ਹੁੰਦਾ, ਉਹ ਜਾਇਜ਼ ਰੇਟ 'ਚ ਪੈਂਦਾ ਅਤੇ ਉਹਦੇ ਵਿੱਚ ਦੁੱਧ ਵੀ ਮੱਕੀ ਦੇ ਸਾਈਲੇਜ ਨਾਲੋਂ ਜ਼ਿਆਦਾ ਹੁੰਦਾ। ਬਾਕੀ ਜਿੱਦਾਂ ਜਿੱਦਾਂ ਕਿਸੇ ਦੀ ਵਿਚਾਰ ਹੈ, ਸਲਾਹ ਹੈ, ਤੁਸੀਂ ਆਪਦੇ ਹਿਸਾਬ ਨਾਲ ਕਰੋ, ਕਿਉਂਕਿ ਹਰੇਕ ਫਾਰਮ ਦੀ ਰਿਕੁਆਇਰਮੈਂਟ ਆਪੋ ਆਪਣੀ ਹੁੰਦੀ ਹੈ। ਅਗਰ ਤੁਸੀਂ ਤੂੜੀ 'ਤੇ ਕਰਨਾ ਤਾਂ ਤੁਹਾਨੂੰ ਆਪਣੇ ਪਸ਼ੂਆਂ ਦੇ ਹਿਸਾਬ ਨਾਲ, ਡਰਾਈ ਮੈਟਰ ਦੇ ਹਿਸਾਬ ਨਾਲ, ਪਸ਼ੂਆਂ ਦੇ ਬੋਡੀ weight ਦੇ ਹਿਸਾਬ ਨਾਲ ਜਿਹੜੀ ਹੈ ਫੀਡ ਉਹ ਚੂਜ਼ ਕਰਨੀ ਪਊਗੀ। ਚਾਹੇ ਰੈਡੀਮੇਡ ਰੱਖ ਲਿਓ, ਚਾਹੇ ਤੁਸੀਂ ਖੁਦ ਤਿਆਰ ਕਰ ਲਿਓ, ਬਟ ਅਗਰ ਤੁਸੀਂ ਚਾਹੋ ਤਾਂ ਆਪਣੇ ਤਰੀਕੇ ਨਾਲ ਕੁਝ ਮਰਜ਼ੀ ਕਰ ਸਕਦੇ ਹੋ। ਫਾਰਮ ਨੂੰ ਜਿਹੜੀ ਚੀਜ਼ 'ਤੇ ਮਰਜ਼ੀ ਤੁਸੀਂ ਸਟੇਬਲ ਕਰ ਲਓ। ਸਾਈਲੇਜ ਵੀ ਜ਼ਰੂਰੀ ਹੈ, ਹਰਾ ਪੱਠਾ ਵੀ ਜ਼ਰੂਰੀ ਹੈ, ਤੂੜੀ ਵੀ ਜ਼ਰੂਰੀ ਹੈ। ਅਗਰ ਇਹਨਾਂ ਚੀਜ਼ਾਂ 'ਤੇ ਕਰਨਾ ਤਾਂ ਠੀਕ ਹੈ, ਤੁਸੀਂ ਇਕੱਲੀ ਤੂੜੀ 'ਤੇ ਵੀ ਫਾਰਮ ਨੂੰ ਜਿਹੜਾ ਹੈ ਮੈਨੇਜ ਕਰ ਸਕਦੇ ਹੋ।